ਸਾਡੇ ਲੋਕ ਪਤਾ ਨਹੀਂ ਕਿਹੜੀਆਂ-ਕਿਹੜੀਆਂ ਮਾਨਸਿਕ ਤੇ ਆਰਥਿਕ ਪੀੜਾਂ ਦੇ ਝੰਬੇ ਪਏ ਨੇ ਕਿ ਹਰ ਰੋਜ਼ ਕਿੰਨੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ ਕਿ ਵਿਅਕਤੀ ਵੱਲੋਂ ਖੁਦਕੁਸ਼ੀ ਕਰ ਕਰ ਲਈ ਗਈ। ਪਤਾ ਨਹੀਂ ਕਿੰਨੇ ਲੋਕ ਹਰ ਰੋਜ਼ ਖੁਦਕੁਸ਼ੀ ਕਰ ਜਾਂਦੇ ਨੇ। ਐਵੇਂ ਦੀ ਅੱਜ ਇੱਕ ਘਟਨਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਦਰਬਾਰ ਸਾਹਿਬ ਕੋਲ ਇੱਕ ਹੈਰੀਟੇਜ ਨਾਂ ਦੀ ਸਟਰੀਟ ਆ, ਮਤਲਬ ਇੱਕ ਹੈਰੀਟੇਜ ਨਾਂ ਦੀ ਗਲੀ ਆ, ਜਿਹਦੇ ਵਿੱਚ ਵਿਅਕਤੀ ਨੇ ਖੁਦਕੁਸ਼ੀ ਕਰ ਲਈ। ਇਹ ਘਟਨਾ ਇਵੇਂ ਸਾਹਮਣੇ ਆ ਰਹੀ ਹੈ ਜੀ ਕਿ ਇੱਕ ਵਿਅਕਤੀ ਉਸ ਹੈਰੀਟੇਜ ਸਟਰੀਟ 'ਚ ਆਉਂਦਾ ਏ, ਜਿੱਥੇ ਇੱਕ ਗਾਰਡ ਖੜ੍ਹਾ ਹੁੰਦਾ ਏ ਅਤੇ ਉਹ ਵਿਅਕਤੀ ਉਸ ਗਾਰਡ ਦੀ ਗੰਨ ਖੋਹ ਕੇ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ। ਹਾਲੇ ਤੱਕ ਇਹ ਪਤਾ ਨਹੀਂ ਲੱਗਾ ਕਿ ਉਸ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਕਿਉਂ ਮਾਰੀ, ਉਸ ਵਿਅਕਤੀ ਨੇ ਖੁਦਕੁਸ਼ੀ ਕਿਉਂ ਕੀਤੀ, ਕਿਉਂ ਉਹਨੇ ਇਸੇ ਜਗ੍ਹਾ 'ਤੇ ਆ ਕੇ ਖੁਦਕੁਸ਼ੀ ਕੀਤੀ, ਕਿਉਂ ਉਹਨੇ ਇੱਕ ਸੁਰੱਖਿਆ ਗਾਰਡ ਤੋਂ ਗੰਨ ਖੋਹ ਕੇ ਆਪਣੇ ਆਪ ਨੂੰ ਗੋਲੀ ਮਾਰੀ। ਜਿਵੇਂ ਜਿਵੇਂ ਘਟਨਾ ਦਾ ਲੋਕਾਂ ਨੂੰ ਪਤਾ ਲੱਗਾ ਤਾਂ ਸਾਰੇ ਲੋਕ ਇਸ ਵਿਅਕਤੀ ਤੋਂ ਬਹੁਤ ਹੈਰਾਨ ਨੇ ਕਿ ਉਸ ਵਿਅਕਤੀ ਨੇ ਆਖਰ ਇੱਥੇ ਹੈਰੀਟੇਜ ਸਟਰੀਟ ਵਿੱਚ ਆ ਕੇ ਹੀ ਖੁਦਕੁਸ਼ੀ ਕਿਉਂ ਕੀਤੀ। ਇਹ ਉਹ ਰਾਸਤਾ ਏ ਜਿੱਥੋਂ ਵੱਡੀ ਗਿਣਤੀ ਲੋਕ ਦਰਬਾਰ ਸਾਹਿਬ ਵਿੱਚ ਲੰਘ ਕੇ ਜਾਂਦੇ ਨੇ ਅਤੇ ਉਸ ਵਿਅਕਤੀ ਨੇ ਇਵੇਂ ਕਿਉਂ ਕੀਤਾ, ਇਹ ਕਿਸੇ ਨੂੰ ਸਮਝ ਨਹੀਂ ਆ ਰਹੀ। ਹਲੇ ਤੱਕ ਉਹਨੇ ਖੁਦਕੁਸ਼ੀ ਕਿਉਂ ਕੀਤੀ, ਇਹਦੇ ਕਾਰਨ ਸਪਸ਼ਟ ਨਹੀਂ ਹੋਏਗੇ। ਉਹਨੇ ਕਿਉਂ ਸੁਰੱਖਿਆ ਗਾਰਡ ਤੋਂ ਗੰਨ ਖੋਹ ਕੇ ਉਸੇ ਜਗ੍ਹਾ 'ਤੇ ਕਿਉਂ ਖੁਦਕੁਸ਼ੀ ਕੀਤੀ, ਇਹਨਾਂ ਕਾਰਨਾਂ ਦਾ ਹਲੇ ਤੱਕ ਪਤਾ ਨਹੀਂ ਲੱਗਾ। ਪਰ ਬਹੁਤ ਸਾਰੇ ਲੋਕ ਇਸ ਘਟਨਾ ਨੂੰ ਲੈ ਕੇ ਹੈਰਾਨੀ ਵਿੱਚ ਨੇ। ਪਰ ਇਹ ਘਟਨਾਵਾਂ ਬੇਹੱਦ ਦੁਖਦਾਇਕ ਨੇ। ਹਰ ਰੋਜ਼ ਪਤਾ ਨਹੀਂ ਕਿੰਨੇ ਲੋਕ ਜਿਹੜੇ ਖੁਦਕੁਸ਼ੀਆਂ ਕਰ ਜਾਂਦੇ ਨੇ। ਕੱਲ੍ਹ ਵੀ ਇੱਕ ਮਾਂ ਰੋ ਰਹੀ ਸੀ ਕਿ ਮੇਰੀ ਛੋਟੀ ਬੱਚੀ ਨੇ, ਜਿਹੜੀ ਛੋਟੀ ਉਮਰ ਦੀ ਸੀ, ਤੇਰ੍ਹਾਂ ਤੋਂ ਪੰਦਰਾਂ ਕੁ ਸਾਲ ਦੇ ਵਿੱਚ ਵਿੱਚ ਸੀ ਉਸ ਲੜਕੀ ਦੀ ਉਮਰ, ਉਹਨੇ ਖੁਦਕੁਸ਼ੀ ਕਰ ਲਈ। ਕਹਿੰਦੀ ਮੈਨੂੰ ਨਹੀਂ ਪਤਾ ਕਿ ਮੇਰੀ ਧੀ ਨੇ ਕਿਉਂ ਖੁਦਕੁਸ਼ੀ ਕੀਤੀ, ਉਹਦੀਆਂ ਸਹੇਲੀਆਂ ਨੂੰ ਪਤਾ ਹੋ ਸਕਦਾ, ਪਰ ਮੈਨੂੰ ਉਹਨੇ, ਉਹ ਲੜਕੀ ਨੇ, ਉਹ ਬੱਚੀ ਨੇ ਕਿਉਂ ਖੁਦਕੁਸ਼ੀ ਕੀਤੀ, ਮੈਨੂੰ ਇਹਦੇ ਬਾਰੇ ਕੁਝ ਪਤਾ ਨਹੀਂ। ਸਾਡੇ ਲੋਕ ਪਤਾ ਨਹੀਂ ਕਿਹੜੀਆਂ-ਕਿਹੜੀਆਂ ਮਾਨਸਿਕ ਪੀੜਾ ਦਾ ਸਾਹਮਣਾ ਕਰ ਰਹੇ ਨੇ ਹਰ ਰੋਜ਼। ਕਿਤੇ ਕੋਈ ਇਸ ਕਰਕੇ ਖੁਦਕੁਸ਼ੀ ਕਰ ਲੈਂਦਾ ਕਿਉਂਕਿ ਉਹ ਆਪਣੇ ਸਹੁਰਿਆਂ ਤੋਂ ਤੰਗ ਪਰੇਸ਼ਾਨ ਹੁੰਦਾ, ਕਿਤੇ ਕੋਈ ਲੜਕਾ ਖੁਦਕੁਸ਼ੀ ਕਰ ਲੈਂਦਾ ਇਸ ਕਰਕੇ ਕਿਉਂਕਿ ਉਹ ਸਹੁਰਿਆਂ ਤੋਂ ਤੰਗ ਆ, ਅਤੇ ਕਿਤੇ ਕੋਈ ਲੜਕੀ ਖੁਦਕੁਸ਼ੀ ਕਰ ਲੈਂਦੀ ਆ, ਕਿਤੇ ਕੋਈ ਆਰਥਿਕ ਤੰਗੀ ਦੇ ਚੱਲਦੇ ਖੁਦਕੁਸ਼ੀ ਕਰ ਲੈਂਦਾ, ਕਿਤੇ ਕੋਈ ਆਪਣੇ ਬੱਚਿਆਂ ਤੋਂ ਦੁਖੀ ਇਨਸਾਨ ਖੁਦਕੁਸ਼ੀ ਕਰ ਲੈਂਦਾ ਕਿਉਂਕਿ ਉਹਦੇ ਬੱਚੇ ਨਸ਼ਾ ਕਰਦੇ ਆ ਜਾਂ ਕੁੱਟਦੇ ਮਾਰਦੇ ਆ ਜਾਂ ਕੋਈ ਵੀ ਇਹ ਇਹੋ ਜਿਹੇ ਕਈ ਸਾਰੇ ਹੋਰ ਕਾਰਨ ਜਿਹਦੇ ਕਰਕੇ ਲੋਕ ਮਤਲਬ ਖੁਦਕੁਸ਼ੀਆਂ ਕਰ ਰਹੇ ਆ। ਜਿਵੇਂ ਜਿਵੇਂ ਪੂੰਜੀਵਾਦੀ ਵਿਕਾਸ ਵਧਿਆ, ਉਵੇਂ ਉਵੇਂ ਜਿਹੜੀ ਮਨੁੱਖ ਦੀ ਮਾਨਸਿਕ ਸੰਤੁਸ਼ਟੀ ਸੀ ਉਹ ਘਟਦੀ ਗਈ ਅਤੇ ਆਰਥਿਕ ਤੌਰ 'ਤੇ ਵੀ ਉਹ ਟੁੱਟ ਭੱਜ ਗਿਆ ਅਤੇ ਅੱਜ ਇੰਨੇ ਦੁੱਖਾਂ ਦਾ ਮਨੁੱਖ ਸਾਹਮਣਾ ਕਰ ਕਰ ਰਿਹਾ ਏ ਇਸ ਪੂੰਜੀਵਾਦੀ ਦੌੜ ਦੀ ਲਾਲਸਾ ਵਿੱਚ ਅਤੇ ਉਹ ਉਹਦੇ ਰਿਸ਼ਤੇ ਵੀ ਭੱਜ ਟੁੱਟ ਰਹੇ ਨੇ ਇਸੇ ਹੀ ਮਤਲਬ ਪੂੰਜੀਵਾਦੀ ਗਲਬੇ ਕਾਰਨ, ਅਤੇ ਉਹ ਇਹਨਾਂ ਮਾਨਸਿਕ ਪੀੜਾਂ ਦਾ ਸ਼ਿਕਾਰ ਹੁੰਦਾ ਹਰ ਰੋਜ਼ ਖੁਦਕੁਸ਼ੀਆਂ ਕਰ ਰਿਹਾ ਹੈ ਅਤੇ ਕਿੰਨੀ ਵੱਡੀ ਗਿਣਤੀ ਵਿੱਚ ਇਹ ਜਿਹੜੀਆਂ ਖੁਦਕੁਸ਼ੀਆਂ ਨੇ ਵੱਧ ਚੁੱਕੀਆਂ ਨੇ। ਸਾਡੇ ਇੱਥੇ ਖੁਦਕੁਸ਼ੀ ਕਰਨ ਦੇ ਕਈ ਸਾਰੇ ਕਾਰਨ ਨੇ ਅਤੇ ਸਭ ਤੋਂ ਪਹਿਲਾਂ ਜੇ ਆਪਾਂ ਕਾਰਨ ਦੀ ਗੱਲ ਕਰੀਏ ਤਾਂ ਆਰਥਿਕ ਕਾਰਨ। ਆਰਥਿਕ ਮਤਲਬ ਆਰਥਿਕਤਾ ਇੱਥੇ ਇੰਨੀ ਗੜਬੜਾਈ ਹੋਈ ਆ, ਬੇਰੁਜ਼ਗਾਰੀ ਇੰਨੇ ਵੱਡੇ ਪੱਧਰ 'ਤੇ ਆ, ਲੋਕਾਂ ਕੋਲ ਕੋਈ ਕੰਮ ਨਹੀਂ, ਜੇ ਕੋਈ ਕੰਮ ਮਿਲਦਾ ਵੀ ਆ ਤਾਂ ਉਹਦਾ ਬਹੁਤ ਥੋੜ੍ਹੀ ਉਹਦਾ ਬਹੁਤ ਥੋੜ੍ਹਾ ਮਿਹਨਤਾਨਾ ਮਿਲਦਾ, ਜਿਹਦੇ ਕਰਕੇ ਜਿਹੜਾ ਹੈਗਾ ਮਨੁੱਖ ਦਾ ਗੁਜ਼ਾਰਾ ਨਹੀਂ ਹੁੰਦਾ, ਕਿਉਂਕਿ ਮਹਿੰਗਾਈ ਬਹੁਤ ਵੱਡੇ ਪੱਧਰ 'ਤੇ ਵੱਧ ਚੁੱਕੀ ਆ ਅਤੇ ਆਰਥਿਕ ਲੋੜਾਂ ਬਹੁਤ ਵੱਧ ਗਈਆਂ ਨੇ, ਪਰ ਜਿਹੜਾ ਉਹ ਮਤਲਬ ਤਨਖਾਹਾਂ ਨੇ ਉਹ ਬਹੁਤ ਘੱਟ ਨੇ। ਸਰਕਾਰੀ ਮਹਿਕਮਾ ਤਾਂ ਇੱਥੇ ਕੋਈ ਰਹਿ ਹੀ ਨਹੀਂ ਗਿਆ, ਮਹਿਕਮੇ ਸਾਰੇ ਪ੍ਰਾਈਵੇਟ ਨੇ ਜਾਂ ਠੇਕੇ 'ਤੇ ਨੇ, ਜਿਹਦੇ ਕਰਕੇ ਤਨਖਾਹਾਂ ਬਹੁਤ ਘੱਟ ਨੇ। ਲੋਕ ਵੱਡੀ ਗਿਣਤੀ ਲੋਕ ਤਾਂ ਕਰਦੇ ਹੀ ਪ੍ਰਾਈਵੇਟ ਅਦਾਰਿਆਂ ਵਿੱਚ ਕੰਮ ਨੇ, ਜਿੱਥੇ ਮਿਹਨਤ ਦੀ ਮਨੁੱਖ ਦੀ ਮਿਹਨਤ ਦੀ ਲੁੱਟ ਹੀ ਹੁੰਦੀ ਆ ਅਤੇ ਉਹਨੂੰ ਜਿਹੜਾ ਮਿਹਨਤਾਨਾ ਉਹ ਪੂਰਾ ਮਿਲਦਾ ਨਹੀਂ, ਜਿਹਦੇ ਕਰਕੇ ਉਹਦੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਅਤੇ ਹੌਲੀ ਹੌਲੀ ਮਨੁੱਖ ਇੰਨਾ ਡਿਪਰੈਸ਼ਨ ਚਲਾ ਜਾਂਦਾ ਏ, ਇੰਨਾ ਉਦਾਸ ਹੋ ਜਾਂਦਾ ਆਪਣੀ ਜ਼ਿੰਦਗੀ ਤੋਂ ਕਿ ਉਹ ਖੁਦਕੁਸ਼ੀ ਵਰਗੇ ਕਦਮ ਚੁੱਕਣ ਵਾਸਤੇ ਮਜਬੂਰ ਹੋ ਜਾਂਦਾ। ਸਾਡੀਆਂ ਸਰਕਾਰਾਂ ਦਾ ਹਾਲ ਇਹ ਆ ਕਿ ਉਹਨਾਂ ਨੇ ਜਿੰਨੇ ਮਹਿਕਮੇ ਸੀ, ਵੱਡੀ ਗਿਣਤੀ ਮਹਿਕਮੇ ਪ੍ਰਾਈਵੇਟ ਕਰਤੇ ਅਤੇ ਜਿਹੜੇ ਹਲੇ ਬਾਕੀ ਰਹਿ ਗਏ ਉਹਨਾਂ ਦੀ ਵੀ ਉਹਨਾਂ ਵੱਲੋਂ ਕੋਸ਼ਿਸ਼ ਆ ਕਿ ਉਹਨਾਂ ਨੂੰ ਪ੍ਰਾਈਵੇਟ ਕਰ ਦਿੱਤਾ ਜਾਵੇ। ਸਰਕਾਰੀ ਨੌਕਰੀਆਂ ਵੱਲ ਤਾਂ ਸਰਕਾਰਾਂ ਦਾ ਧਿਆਨ ਹੀ ਨਹੀਂ ਕਿ ਜਿਹੜੇ ਨੌਜਵਾਨ ਨੇ ਬੇਰੁਜ਼ਗਾਰ ਫਿਰਦੇ ਨੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਣੀਆਂ ਨੇ, ਇਹ ਇਸ ਚੀਜ਼ ਵੱਲ ਤਾਂ ਸਰਕਾਰਾਂ ਦਾ ਧਿਆਨ ਹੀ ਨਹੀਂ। ਇੱਥੇ ਜਿਹੜੇ ਕਿਸਾਨ ਨੇ, ਖੇਤੀ ਕਰਦੇ ਨੇ, ਉਹਨਾਂ ਨੂੰ ਹਾੜ੍ਹੀ ਸਾਉਣੀ ਜਿਹੜਾ ਫਸਲਾਂ 'ਤੇ ਮਾਰ ਪੈ ਜਾਂਦੀ ਆ, ਫਸਲਾਂ ਤਬਾਹ ਹੋ ਜਾਂਦੀਆਂ ਨੇ, ਕਿਤੇ ਹੜ੍ਹ ਆ ਗਏ, ਕਿਤੇ ਕੋਈ ਸੁੰਡੀ ਪੈ ਗਈ, ਕਿਤੇ ਕੁਛ ਹੋ ਗਿਆ, ਮਤਲਬ ਉਹਨਾਂ ਦੀਆਂ ਫਸਲਾਂ ਦਾ ਮੁਆਵਜ਼ਾ ਤੱਕ ਨਹੀਂ ਮਿਲਦਾ ਉਹਨਾਂ ਨੂੰ। ਖੇਤੀ ਜਿਹੜੀ ਹੈਗੀ ਆ ਇੱਕ ਘਾਟੇ ਦਾ ਸੌਦਾ ਬਣ ਕੇ ਰਹਿ ਗਈ ਆ। ਜਿਹੜੇ ਮਜ਼ਦੂਰ ਆ ਉਹਨਾਂ ਦੀ ਅਸਲੋਂ ਮਾੜੀ ਹਾਲਤ ਆ, ਉਹਨਾਂ ਕੋਲ ਕੋਈ ਰੁਜ਼ਗਾਰ ਨਹੀਂ, ਉਹਨਾਂ ਕੋਲ ਤਾਂ ਸਿੱਧਾ ਆਪਣਾ ਕੋਈ ਕੰਮ ਨਹੀਂ, ਉਹਨਾਂ ਕੋਲ ਤਾਂ ਖੇਤ ਵੀ ਹੈ ਨਹੀਂ ਕੰਮ ਕਰਨ ਵਾਸਤੇ। ਇਸ ਕਰਕੇ ਮਜ਼ਦੂਰਾਂ ਕੋਲ ਤਾਂ ਨਾ ਆਪਣਾ ਘਰ ਹੁੰਦਾ, ਨਾ ਖੇਤ ਆ, ਮਤਲਬ ਕੋਈ ਚੀਜ਼ ਉਹਨਾਂ ਕੋਲ ਤਾਂ ਹੈ ਹੀ ਨਹੀਂ। ਉਹਨਾਂ ਦਾ ਨਿਰਬਾਹ ਤਾਂ ਸਿਰਫ ਦਿਹਾੜੀ 'ਤੇ ਆ, ਸਰਕਾਰੀ ਨੌਕਰੀ ਕੋਈ ਹੈ ਨਹੀਂ, ਦਿਹਾੜੀਆਂ ਕਰਕੇ ਉਹ ਆਪਣਾ ਨਿਰਬਾਹ ਕਰਦੇ, ਵੱਡੀ ਗਿਣਤੀ ਮਜ਼ਦੂਰ, ਕੋਈ ਥੋੜ੍ਹੇ ਬਹੁਤਿਆਂ ਨੂੰ ਛੱਡ ਕੇ। ਤਾਂ ਉਨ ਉਹਨਾਂ ਦੀ ਹਾਲਤ ਦਿਨੋਂ ਦਿਨ ਦਿਨੋਂ ਦਿਨ ਉਹਨਾਂ ਦੀ ਹਾਲਤ ਨਿਘਾਰ ਵੱਲ ਜਾ ਰਹੀ ਹੈ ਆਰਥਿਕ ਪੱਖੋਂ। ਅਤੇ ਸਰਕਾਰਾਂ ਦਾ ਨਾ ਮਜ਼ਦੂਰਾਂ ਵੱਲ, ਨਾ ਕਿਸਾਨਾਂ ਵੱਲ, ਨਾ ਜਿਹੜੇ ਮੁਲਾਜ਼ਮ ਪ੍ਰਾਈਵੇਟ ਰੱਖੇ ਵੇ ਆ, ਠੇਕੇ 'ਤੇ ਭਰਤੀ ਆ ਉਹਨਾਂ ਵੱਲ, ਨਾ ਬੇਰੁਜ਼ਗਾਰਾਂ ਵੱਲ, ਮਤਲਬ ਕਿਸੇ ਵੀ ਤਬਕੇ ਵੱਲ ਸਰਕਾਰਾਂ ਦਾ ਕੋਈ ਧਿਆਨ ਹੀ ਨਹੀਂ। ਪਰ ਮੈਨੂੰ ਮੈਂ ਇਹ ਆਪਣੇ ਭੈਣਾਂ ਭਾ ਭਰਾਵਾਂ ਨੂੰ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਖੁਦਕੁਸ਼ੀ ਦੇ ਰਾਹ ਨਾ ਤੁਰੀਏ, ਆਪਾਂ ਨੂੰ ਚਾਹੀਦਾ ਕਿ ਪੰਜੀ ਸਾਲੀ ਜਿਹੜੇ ਸਾਡੇ 'ਤੇ ਰਾਜ ਕਰਨ ਵਾਸਤੇ ਪੰਜੀ ਸਾਲੀ ਸਾਡਾ ਤੋਂ ਸਾਡੇ ਤੋਂ ਵੋਟਾਂ ਲੈਣ ਆਉਂਦੇ ਆ ਨਾ, ਉਹਨਾਂ ਨੂੰ ਸਵਾਲ ਪੁੱਛੋ ਅਤੇ ਉਹਨਾਂ ਨੂੰ ਕਹੋ ਕਿ ਅਸੀਂ ਤਾਂ ਵੋਟਾਂ ਤਾਂ ਹੀ ਪਾਉਣੀਆਂ ਜੇਕਰ ਤੁਸੀਂ ਪਹਿਲਾਂ ਸਾਨੂੰ ਸਰਕਾਰੀ ਨੌਕਰੀਆਂ ਮੁਹੱਈਆ ਕਰਵਾਓਗੇ। ਹਰ ਸਾਲ ਤੁਸੀਂ ਵਾਅਦੇ ਕਰਦੇ ਹੋ, ਤੁਹਾਡੀਆਂ ਹੀ ਸਰਕਾ ਸਰਕਾਰਾਂ ਹੁੰਦੀਆਂ, ਕਿਤੇ ਕਿਹੜੀ ਕਿਤੇ ਕਿਹੜੀ ਬਦਲ ਕੇ ਆ ਜਾਂਦੀ ਆ। ਵੋਟਾਂ ਲੈ ਲੈਂਦੇ ਹੋ ਅਤੇ ਜਦੋਂ ਵੋਟਾਂ ਪੈ ਜਾਂਦੀਆਂ ਏ ਫਿਰ ਆਪ ਗੱਦੀਆਂ 'ਤੇ ਬਹਿ ਕੇ ਹੁਕਮ ਚਲਾਉਂਦੇ ਹੋ, ਐਸ਼ਾਂ ਕਰਦੇ ਹੋ ਅਤੇ ਸਾਨੂੰ ਕੋਈ ਰੁਜ਼ਗਾਰ ਹੀ ਨਹੀਂ, ਫਿਰ ਸਾਡੀ ਕਿਸੇ ਨੇ ਪੁੱਛਣੀ ਨਹੀਂ ਹੁੰਦੀ ਬਾਤ। ਅਤੇ ਦੂਜਾ ਕਾਰਨ ਮਾਨਸਿਕ ਕਾਰਨ, ਮਾਨਸਿਕ ਤੌਰ 'ਤੇ ਮਨੁੱਖ ਦਾ ਪਰੇਸ਼ਾਨ ਰਹਿਣਾ। ਪੂੰਜੀਵਾਦੀ ਦੌੜ ਨੇ ਮਨੁੱਖ ਦੀ ਜ਼ਿੰਦਗੀ ਕਿਹੋ ਜਿਹੀ ਬਣਾ ਦਿੱਤੀ ਹੈ ਕਿ ਮਨੁੱਖ ਦੀਆਂ ਖਾਹਿਸ਼ਾਂ ਵੱਧ ਗਈਆਂ ਨੇ, ਪਰ ਜਿਹੜੀਆਂ ਆਰਥਿਕਤਾ ਜਿੱਥੋਂ ਉਹਨਾਂ ਨੂੰ ਕੁਛ ਆਉਣਾ ਏ, ਜਿਹੜੀ ਉਹਦੀ ਆਰਥਿਕਤਾ ਉਹ ਬਹੁਤ ਹੇਠਲੇ ਪੱਧਰ 'ਤੇ ਗਈ ਆ। ਉਹਦੇ ਕੋਲ ਕਮਾਈ ਦੇ ਉਹ ਸਾਧਨ ਹੈ ਨਹੀਂ ਗੇ ਜਿਹਦੇ ਕਰਕੇ ਉਹ ਉਹਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਨਾ, ਕੁੱਲੀ ਗੁੱਲੀ ਜੁੱਲੀ ਦੀਆਂ ਜਿਹੜੀਆਂ ਮੁੱਢ ਮੁੱਢਲੀਆਂ ਲੋੜਾਂ ਉਹ ਵੀ ਪੂਰੀਆਂ ਨਹੀਂ ਹੁੰਦੀਆਂ ਅਤੇ ਬਾਕੀ ਤਾਂ ਕਰ ਹੀ ਕਿੱਥੋਂ ਲੈਣਾ। ਅਤੇ ਬਾਕੀ ਘਰੇਲੂ ਕਲੇਸ਼ ਜਿਹੜੇ ਆਪਸ ਵਿੱਚ ਜਿਹੜੇ ਰਿਸ਼ਤੇ ਆ ਉਹ ਇਹਨਾਂ ਕਈ ਸਾਰੇ ਕਾਰਨਾਂ ਕਰਕੇ ਟੁੱਟ ਭੱਜ ਰਹੇ ਨੇ। ਇਸ ਮਾਨਸਿਕ ਪੀੜਾ ਕਾਰਨ ਮਨੁੱਖ ਇੰਨਾ ਮਤਲਬ ਗੁੱਸੇ ਵਿੱਚ ਆ ਗਿਆ ਕਿ ਇੱਕ ਦੂਜੇ ਦੀ ਗੱਲ ਵੀ ਸਹਿਣ ਵਾਸਤੇ ਤਿਆਰ ਨਹੀਂ ਗਾ, ਜਿਹਦੇ ਕਰਕੇ ਜਿਹੜਾ ਉਹ ਬਹੁਤ ਮਤਲਬ ਡਿਪਰੈਸ਼ਨ 'ਚ ਰਹਿੰਦਾ ਏ, ਮਾਨਸਿਕ ਪੀੜਾ 'ਚ ਰਹਿੰਦਾ ਏ। ਮਾਨਸਿਕ ਪੀੜਾ ਦਾ ਇੱਕ ਕਾਰਨ ਨਹੀਂ, ਕਈ ਸਾਰੇ ਕਾਰਨ ਆ, ਚਾਹੇ ਉਹ ਆਰਥਿਕਤਾ ਨਾਲ ਜੁੜਿਆ ਏ, ਚਾਹੇ ਉਹ ਸਮਾਜ ਨਾਲ ਜੁੜਿਆ, ਰਿਸ਼ਤਿਆਂ ਨਾਲ ਜੁੜਿਆ ਏ, ਜਾਂ ਕਈ ਹੋਰ ਖਾਹਿਸ਼ਾਂ ਨਾਲ, ਮਤਲਬ ਕਿੰਨੀਆਂ ਹੀ ਚੀਜ਼ਾਂ ਨਾਲ ਜੁੜਿਆ ਹੋ ਜੁੜਿਆ ਹੋਇਆ। ਅਤੇ ਸਭ ਤੋਂ ਮੇਨ ਜਿਹੜਾ ਕਾਰਨ ਆ ਇੱਥੇ ਖੁਦਕੁਸ਼ੀਆਂ ਵਾਪਰਨ ਦਾ, ਉਹ ਹੈਗਾ ਸਾਡਾ ਰਾਜਨੀਤਿਕ ਸਿਸਟਮ। ਕਿਉਂਕਿ ਜਿਹੜੇ ਰਾਜਗੱਦੀਆਂ ਵਾਲੇ ਆ, ਜਿਨ੍ਹਾਂ ਨੇ ਸਾਡੇ 'ਤੇ ਰਾਜ ਕਰਨਾ, ਉਹਨਾਂ ਨੂੰ ਸਿਰਫ ਰਾਜਗੱਦੀਆਂ ਨਾਲ ਪਿਆਰ ਆ, ਲੋਕਾਂ ਦੀ ਆਰਥਿਕਤਾ ਨਾਲ, ਲੋਕਾਂ ਦੀ ਸਮਾਜਿਕ ਹਾਲਤ ਕੀ ਆ, ਸੱਭਿਆਚਾਰਕ ਹਾਲਤ ਕੀ ਆ, ਇਹਨਾਂ ਚੀਜ਼ਾਂ ਨਾਲ ਰਾਜਨੀਤੀਵਾਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਉਹਨਾਂ ਨੂੰ ਮਤਲਬ ਆ ਤਾਂ ਸਿਰਫ ਆਪਦੀ ਕੁਰਸੀ ਨਾਲ। ਜੇਕਰ ਸਾਡਾ ਰਾਜਨੀਤਿਕ ਸਿਸਟਮ ਚੰਗਾ ਹੋਵੇ ਤਾਂ ਇੱਥੋਂ ਦੀ ਆਰਥਿਕਤਾ ਵੀ ਚੰਗੀ ਹੋਵੇ, ਲੋਕਾਂ ਕੋਲ ਰੁਜ਼ਗਾਰ ਹੋਵੇ ਅਤੇ ਇੱਥੋਂ ਦਾ ਸਮਾਜਿਕ ਸਿਸਟਮ ਵੀ ਚੰਗਾ ਹੋਵੇ, ਲੋਕਾਂ ਦੇ ਜਿਹੜੀ ਜਿਹੜੀ ਮਾਨਸਿਕ ਪੀੜਾ ਦਾ ਲੋਕ ਸਾਹਮਣਾ ਕਰ ਰਹੇ ਆ, ਜਿਹੜੇ ਘਰੇਲੂ ਕਲੇਸ਼ਾਂ ਅਤੇ ਹੋਰ ਚੀਜ਼ਾਂ ਦਾ ਸਾਹਮਣਾ ਕਰ ਰਹੇ ਆ, ਜੇ ਸਾਡਾ ਰਾਜਨੀਤਿਕ ਸਿਸਟਮ ਚੰਗਾ ਹੋਵੇ ਤਾਂ ਉਹ ਸਾਰੀਆਂ ਹੀ ਚੀਜ਼ਾਂ, ਕਿੰਨੇ ਸਾਰੇ ਵਿਸ਼ੇ ਰਾਜਨੀਤਿਕ ਸਿਸਟਮ ਵਿੱਚ ਆ ਜਾਂਦੇ ਆ ਜਿਹੜੇ ਰਾਜਨੀਤਿਕ ਸਿਸਟਮ ਦੇ ਨਾਲ ਹੀ ਜੁੜੇ ਹੋਏ ਆ। ਅਤੇ ਜੇ ਰਾਜਨੀਤਿਕ ਸਿਸਟਮ ਚੰਗਾ ਹੋਵੇ, ਇੱਥੋਂ ਦੇ ਰਾਜ ਕਰਨ ਵਾਲੇ ਚੰਗੇ ਹੋਣ, ਇੱਥੇ ਵਧੀਆ ਸਿਸਟਮ ਪ੍ਰੋਵਾਈਡ ਕਰਾਉਣ ਲੋਕਾਂ ਨੂੰ, ਤਾਂ ਉਹ ਕਿੰਨੇ ਸਾਰੇ ਵਿਸ਼ੇ ਲਗਭਗ ਸਾਰੇ ਹੀ ਰਾਜਨੀਤੀ ਦੀ ਜੜ੍ਹ 'ਚੋਂ ਨਿਕਲਦੇ ਆ ਜਿਹੜੇ, ਉਹ ਸਾਰੇ ਸਹੀ ਹੋਣ ਅਤੇ ਲੋਕਾਂ ਦੀ ਹਾਲਤ ਸਹੀ ਹੋਵੇ ਅਤੇ ਜਿਹੜੇ ਲੋਕ ਆ ਇਹ ਇਹੋ ਜਿਹੇ ਖੌਫਨਾਕ ਕਦਮ ਚੁੱਕਦੇ ਆ ਖੁਦਕੁਸ਼ੀਆਂ ਵਰਗੇ, ਉਹ ਨਾ ਚੁੱਕਣ। ਅੱਜ ਦੀ ਦੁਖਦਾਇਕ ਅਤੇ ਮੰਦਭਾਗੀ ਘਟਨਾ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਤੋਂ ਇਹ ਘਟਨਾ ਸਾਹਮਣੇ ਆ ਰਹੀ ਆ। ਅੰਮ੍ਰਿਤਸਰ ਦੀ ਹੈਰੀਟੇਜ ਨਾਂ ਦੀ ਸਟਰੀਟ, ਹੈਰੀਟੇਜ ਨਾਂ ਦੀ ਇੱਕ ਗਲੀ, ਜਿਹਦੇ ਵਿੱਚੋਂ ਦੀ ਲੰਘ ਕੇ ਆਪਾਂ ਦਰਬਾਰ ਸਾਹਿਬ ਨੂੰ ਜਾਂਦੇ ਹਾਂ, ਉੱਥੇ ਇੱਕ ਵਿਅਕਤੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਦੱਸਿਆ ਇਹ ਜਾ ਰਿਹਾ ਕਿ ਉਸ ਵਿਅਕਤੀ ਨੇ ਉੱਥੇ ਖੜ੍ਹੇ ਸੁਰੱਖਿਆ ਗਾਰਡ ਤੋਂ ਗੰਨ ਖੋਹੀ ਤੇ ਗੰਨ ਖੋਹ ਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਉਸ ਵਿਅਕਤੀ ਨੇ ਖੁਦਕੁਸ਼ੀ ਕਿਉਂ ਕੀਤੀ, ਇਹਦੇ ਕਾਰਨ ਹਲੇ ਤੱਕ ਸਾਹਮਣੇ ਨਹੀਂ ਆਏ, ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਜੋ ਅੱਜ ਵਾਪਰੀ ਆ।